dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਹੈ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਪੰਜ ਨਗ ਦੋਸਤੋ ਮੱਝਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਤੇ ਪੰਜੇ ਮੱਝਾਂ ਦੋਸਤੋ ਸੂਈਆਂ ਸਵਾਈਆਂ ਹੋਣਗੀਆਂ, ਜਿਨ੍ਹਾਂ ਦੇ ਵਿੱਚ ਦੋ ਮੱਝਾਂ ਦੋਸਤੋ ਤੋਕੜ ਗੱਬਣ, ਚੈੱਕ ਪਾਸ ਕਨਫਰਮ। ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਰਕ ਪਰਖ ਜਿਹੜੀ ਕਰਨੀ ਹੈ, ਉਹ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਗੱਲਬਾਤ ਕਰਕੇ ਵੀਰ ਨਾਲ ਡਿਟੇਲ ਆਪਾਂ ਪ੍ਰੋਪਰ ਸਾਰੀ ਇਹਨਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹੋਰ ਠੀਕ ਠਾਕ?
ਵਧੀਆ ਜੀ, ਚੜ੍ਹਦੀ ਕਲਾ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਵਧੀਆ ਭਾਜੀ, ਵਧੀਆ ਚੱਲੀ ਜਾਂਦਾ।
ਠੀਕ ਹੈ ਜੀ।
ਹਾਂਜੀ।
ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀਰ ਆਪਣਾ ਐਡਰੈਸ ਬੋਲ ਦਿਓ।
ਐਡਰੈਸ ਆਪਣਾ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ।
ਹਾਂਜੀ।
ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ।
ਠੀਕ ਹੈ ਜੀ।
ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਅੱਜ ਵੀਰ ਆਪਣੇ ਕੋਲ ਪੰਜ ਨਗ ਆ ਮੱਝਾਂ ਦੇ ਵਿੱਚ ਨਾ?
ਪੰਜ ਆ ਭਾਈ, ਦੋ ਤੋਕੜਾਂ ਗੱਭਣਾਂ ਜੀ ਤੇ ਤਿੰਨ ਬਿਨਾਂ ਬੱਚਿਆਂ ਤੋਂ ਜੀ।
ਅੱਛਾ ਜੀ। ਤਿੰਨ ਬਿਨਾਂ ਬੱਚਿਆਂ ਦਾ, ਪਸ਼ੂ ਸਾਰੇ ਪੰਜੇ ਸੂਏ ਸਵਾਈ ਹੈ ਨਾ?
ਹਾਂਜੀ, ਸੂਏ ਸਵਾਏ ਆ ਜੀ ਤੇ ਭਾਅ ਵੀ ਭਾਜੀ ਛੋਟੇ ਛੋਟੇ ਆ, ਬਾਜ਼ਾਰ ਜਿੰਨਾ ਮਰਜ਼ੀ ਤੇਜ਼ ਹੋਵੇ, ਛੋਟੇ ਛੋਟੇ ਭਾਅ ਹੋਣਗੇ।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂ ਕਰ ਲਈ ਵੀਰ ਆਪਾਂ ਇਸ ਨੀਲੀ ਰਾਵੀ ਮੱਝ ਤੋਂ ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ।
ਇਹ ਭਾਈ ਛੇ ਮਹੀਨਿਆਂ ਦੀ ਗੱਭਣ ਜੀ।
ਚੈੱਕ ਪਾਸ?
ਹਾਂ, ਚੈੱਕ ਪਾਸ ਜੀ ਤੇ ਨੀਲੀ ਜੀ ਦੇ ਪ੍ਰੋਪਰ।
ਹਾਂਜੀ। ਹਾਂਜੀ। ਦੁੱਧ ਦਿੰਦੀ?
ਤੇ ਨਹੀਂ, ਦੁੱਧ ਭਾਜੀ ਹੈਗਾ ਸੀ ਇਹਦੇ ਥੱਲੇ, ਮੰਨ ਲਓ ਉਹਨਾਂ ਦੇ ਕਹਿਣ ਮੁਤਾਬਕ ਪੰਜ ਕੁ ਲੀਟਰ ਚਾਰ, ਤੇ ਮੁੰਡਾ ਉਹਨਾਂ ਦਾ ਬਾਹਰ ਚਲ ਗਿਆ ਤੇ ਮੁੜ ਕੇ ਬਜ਼ੁਰਗ ਹੀ ਮਗਰੋਂ ਉਹਨੇ ਚੋਈ ਚਾਈ ਨਹੀਂ ਮੈਂ।
ਹੂੰ। ਅੱਛਾ, ਹੁਣ ਦੁੱਧ ਤੋਂ ਡਰਾਈ ਹੈ।
ਹਾਂ, ਦੁੱਧੋਂ ਡਰਾਈ। ਉਦਾਂ ਜੇ ਥਣ ਚੈੱਕ ਕਰਦੇ ਆਉਂਦਾ ਦੁੱਧ ਹੀ ਆ।
ਅੱਛਾ ਜੀ।
ਜੇ ਮੰਨ ਲਓ ਪਸਮਾ ਲਈਏ ਨਾ ਜਾਂ ਟੀਕਾ ਲਾ ਕੇ ਮਾੜਾ ਚੋਈਏ ਤੇ ਪਸਮਦੀ ਆ ਮੱਝ।
ਅੱਛਾ ਜੀ। ਯਾਨੀ ਕਿ ਡਰਾਈ ਕਰਤੀ ਉਹਦਾ ਕਰਕੇ ਦੁੱਧ ਸੁਕਾ ਗਈ।
ਕਿਲੋ ਖੰਡ ਕਿਲੋ ਖੰਡ ਲਾਉਂਦੀ ਆ।
ਹਾਂ,
ਜੇ ਕੋਈ ਸੇਵਾ ਕਰੇ ਤੇ ਜ਼ਿਆਦਾ ਨਹੀਂ, ਚਲੋ ਆਂਦੇ ਡੇਢ ਦੋ ਕਿਲੋ, ਡੇਢ ਕਿਲੋ ਵੇਲੇ, ਡੇਢ ਕਿਲੋ ਵੇਲੇ ਡੰਗ ਸਾਰ ਸਕਦੀ ਵਧੀਆ।
ਡੰਗ ਸਾਫ ਵੈਸੇ ਜੋ ਸੁਣੀ ਗਿਣੀਏ ਤੇ ਮਤਲਬ ਚਾਰ ਕੁ ਮਹੀਨੇ ਸੂਣ ਚ ਰਹਿ ਗਏ
ਹਾਂਜੀ ਹਾਂਜੀ, ਚਾਰ ਰਹਿ ਗਏ ਆ। ਚਲੋ ਇਹ ਆ ਵੀ ਜ਼ਿਆਦਾ ਨਹੀਂ ਤੇ ਚਲੋ ਜੇ ਕੋਈ ਵੰਡ ਵੁੰਡ ਪਾਊਗੇ ਕੋਈ ਡੇਢ ਦੋ ਮਹੀਨੇ ਦੇ ਵੀ ਸਕਦੀ ਆ।
ਦੇ ਵੀ ਸਕਦੀ। ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਬਾਕੀ ਡਰਾਈ ਹੋਏ।
ਤੇ ਬਾਕੀ ਚਲੋ ਇਹ ਆ ਵੀ ਜੇ ਕੋਈ ਸਾਂਭੇ, ਵੱਡੀ ਝੋਟੀ ਆ, ਪਹਿਲੇ ਸੂਏ ਸੂਈ ਆ ਤੇ ਦੂਜੇ ਦੀ ਗਾਂ ਛੇ ਮਹੀਨਿਆਂ ਦੀ ਗੱਭਣ।
ਹੂੰ। ਸੁਆ ਕਰ। ਅੱਛਾ ਜੀ, ਦੂਜੇ ਦੂਜੇ ਤੇ ਗੱਭਣ ਹੈ ਨਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਨਿਸ਼ਾਨੀਆਂ ਦੋਸਤੋ ਪ੍ਰੋਪਰ ਨੀਲੀ ਰਾਵੀ ਵਾਲੀਆਂ ਸਾਰੀਆਂ ਕਵਰ ਕਰਦੀ, ਹੁਣ ਤੁਹਾਨੂੰ ਦਿਖਾ ਦਿੰਦਾ, ਖੋਲ ਕੇ ਦਿਖਾਈ ਵੀ ਲਈਏ ਬਾਹਰ।
ਹਾਂਜੀ। ਲਓ ਜੀ ਜੀ ਕੱਦ ਪੂਰਾ ਵੱਡਾ ਹੈ।
ਠੀਕ ਹੈ ਜੀ। ਦੁੱਧੋਂ ਬਾਈ ਡਰਾਈ ਹੈ ਇਸ ਮੌਕੇ, ਹੁਣ ਜਿਹੜੀ ਮੌਕੇ ਤੇ ਡਰਾਈ ਹੈ ਦੁੱਧੋਂ।
ਦੁੱਧੋਂ ਭਾਜੀ ਹੋਣੀ ਤੇ ਨਹੀਂ, ਉਹਨਾਂ ਆਪ ਹੀ ਹਿਸਾਬ ਨਾਲ ਚੋਣਾ ਛੱਡਿਆ ਵੇ।
ਹਾਂਜੀ ਹਾਂਜੀ। ਸੂਆ ਦੋਸਤੋ ਪਹਿਲਾ ਸੂਈ ਹੈ, ਕੱਦ ਕਾਠ ਮੈਂਹ ਦਾ ਚੰਗਾ, ਪੂਰੀ ਰਾਜੀ, ਪੂਰੀ ਜੰਮੀ ਪਲੀ, ਚੈੱਕ ਕਰ ਲਓ। ਲਓ ਜੀ।
ਪਹਿਲੇ ਸੂਏ ਬਾਰਾਂ ਕੁ ਲੀਟਰ ਦਾ ਰਿਕਾਰਡ ਹੈ ਜੀ।
ਠੀਕ ਹੈ ਜੀ। ਲਓ ਦੋਸਤੋ, ਨਿਸ਼ਾਨੀਆਂ ਨੀਲੀ ਰਾਵੀ ਜਿਹੜੀਆਂ ਕਵਰ ਕਰਦੀ ਹੈ। ਅੱਖਾਂ ਦੋਵੇਂ ਬਿੱਲੀਆਂ ਬਣ ਗਈਆਂ, ਚਿਹਰੇ ਤੇ ਵੀ ਕੱਟ ਹੈਗਾ ਜੇ, ਫੇਸ ਤੇ ਤੇ ਪੈਰ ਦੋਸਤੋ ਚਾਰੇ ਵਾਈਟ ਹੈ। ਲਓ ਜੀ, ਕਰੋ ਚੈੱਕ, ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ।
ਚੰਗੀ ਝੋਟੀ ਦੋਸਤੋ, ਪੂਰੀ ਵਜਨ ਵਜੂਦ ਵਾਲੀ ਹੈ। ਜੇ ਕੋਈ ਵੀਰ ਦੋਸਤੋ ਚਾਹਵੇ ਚੋਣੀ ਤੇ ਮਿਲ ਵੀ ਸਕਦੀ ਦੋਸਤੋ, ਦੁੱਧ ਕੋਈ ਡੇਢ ਤੋਂ ਦੋ ਤਿੰਨ ਕਿਲੋ ਚਵਾ ਵੀ ਸਕਦੀ ਹੈ।
ਚਲੋ ਜੀ, ਉਹ ਜੇ ਕੋਈ ਸੇਵਾ ਕਰੂ ਤੇ ਇਹਨੇ ਲਾ ਆਉਣਾ ਦੁੱਧ।
ਹਾਂਜੀ ਹਾਂਜੀ। ਬਾਕੀ ਦੋਸਤੋ ਇਸ ਵੇਲੇ ਮੌਕੇ ਤੇ ਜਿਹੜੀ ਹੁਣ ਦੁੱਧ ਤਿਆਰੀ ਜੀ।
ਹਾਂਜੀ, ਕਿਉਂਕਿ ਜਾਂ ਤੇ ਜ਼ਿਆਦਾ ਚਿਰ ਆਇਆ ਨਾ ਛੱਡੀ ਨੂੰ ਫੇਰ ਆ, ਉਹ ਆਂਦੇ ਦਸ ਕੁ ਦਿਨ ਹੋਇਆ ਛੱਡੀ ਨੂੰ।
ਹੂੰ ਹੂੰ।
ਹਾਂਜੀ ਹਾਂਜੀ ਹਾਂਜੀ, ਤਾਂ ਕਰਕੇ ਦੁੱਧ ਹੀ ਆਉਂਦੇ ਆ ਥਣਾਂ ਚੋਂ।
ਅੱਛਾ ਜੀ। ਤੇ ਜਿੰਨਾ ਚਿਰ ਇਹ ਵਰਿਆਮ ਪਾਣੀ ਪੀਂਦੀ, ਓਨਾ ਚਿਰ ਆਪਾਂ ਇਹਦਾ ਮੁੱਲ ਮੈਂਸ਼ਨ ਕਰ ਲਈਏ।
ਮੁੱਲ ਭਾਜੀ ਇਹਦਾ ਬਿਲਕੁਲ ਛੋਟਾ।
ਹਾਂਜੀ
ਚਲੋ ਜੇ ਕੋਈ ਤਿਆਰ ਕਰਕੇ ਵਿੱਚ ਭੈਣ ਭਰਾ ਨੂੰ ਖਰਚਾ ਪੈਣਾ ਫਿਰ ਤੇ ਝੋਟੀ ਲੱਖੋਂ ਬਾਹਰ ਆ, ਕਿਉਂਕਿ ਛੋਟੀਆਂ ਛੋਟੀਆਂ ਮਹੀਆਂ ਤਾਜ਼ੀਆਂ ਵਿਕਣ ਦਾ ਤੁਹਾਨੂੰ ਪਤਾ ਲੱਖ ਤੇ ਭਾਅ ਆ।
ਹਾਂਜੀ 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 ਹਾਂਜੀ
ਆਪਾਂ ਇਹਦਾ ਲੈ ਦੇ ਜਿਹੜਾ ਮੁੱਲ ਕਰਾਂਗੇ ਸੱਠ ਪਚਵੰਜਾ, ਇੱਕੀ ਰਿੰਜੀ ਦੇ ਵਿੱਚੋਂ ਆਪਾਂ ਛੋੜ ਕਰਨੀ ਜੇ ਮੁੜ ਕੇ ਮਾਨ ਤਾਂ ਥੋੜਾ ਬਹੁਤਾ, ਹਾਂ ਨਾ ਬਵੰਜਾ ਹਜ਼ਾਰ ਦੀ।
ਹਾਂਜੀ। ਹੂੰ ਬਵੰਜਾ ਹਜ਼ਾਰ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ ਦੋਸਤੋ, ਮੁੱਲ ਭਾਵੇਂ ਕਰਾਉਣ ਨੂੰ ਵੀਰਾਂ ਦਾ ਸੱਠ ਕਰਾ ਲਓ, ਪਚਵੰਜਾ ਕਰਾ ਲਓ, ਬਵੰਜਾ ਹਜ਼ਾਰ ਰੁਪਏ ਦੇ ਵਿੱਚੋਂ ਤੁਹਾਡਾ ਆਇਆ ਗਿਆ ਦਾ ਮੌਕੇ ਤੇ ਮਾਨ ਤਾਨ ਜਿਹੜਾ ਥੋੜਾ ਬਹੁਤ ਜ਼ਰੂਰ ਹੋਊਗਾ, ਕਿਉਂਕਿ ਮੁੱਲ ਵੀਡੀਓ ਵਾਲੇ ਫਿਕਸ ਨੂੰ। ਤੇ ਮੱਝ ਦੋਸਤੋ ਚੰਗੀ ਵਜਨ ਵਜੂਦ ਵਾਲੀ ਜੀ, ਚੰਗੀ ਬਰੀਡ ਵਾਲੀ ਮੱਝ ਹੈ। ਜੇ ਕੋਈ ਵੀਰ ਚੰਗੀ ਸੇਵਾ ਕਰੂਗਾ।
ਜੇ ਭਾਈ ਕੋਈ ਚਲੋ ਗਾਂ ਬਰੀਡ ਵੀ ਬਣਾਉਣੀ ਹੋਵੇ ਕਿਸੇ ਨੇ ਤੇ ਚੰਗੀ ਆ ਜੀ।
ਹਾਂਜੀ ਹਾਂਜੀ। ਬਰੀਡ ਦੇ ਵੀ ਦੋਸਤੋ ਕਿਸੇ ਕੰਮ ਕਰਨਾ ਤੇ ਬਰੀਡ ਦੇ ਦੋਸਤੋ ਬੱਚੇ ਨੀਵੀਂ ਦੇ ਵਿੱਚ ਬਹੁਤ ਵਧੀਆ ਦੇ ਸਕਦੀ ਹੈ।
ਹਾਂਜੀ, ਬਾਕੀ ਪੂਰਾ ਮੇਰੇ ਕੱਦ ਦੇ ਹਿਸਾਬ ਨਾਲ ਹਿਸਾਬ ਲਾ ਲਓ, ਪੂਰੀ ਵੱਡੀ ਝੋਟੀ।
ਹਾਂਜੀ ਹਾਂਜੀ। ਇਹ ਪੂਰੀ ਵੱਡੀ ਝੋਟੀ ਆ ਜੀ।
ਹਾਂਜੀ ਹਾਂਜੀ, ਪੂਰੀ ਵੱਡੀ।
ਤੇ ਦੋ ਨੰਬਰ ਦੀ ਦੱਸੀ ਵੀ ਡਿਟੇਲ।
ਇਹ ਭਾਜੀ ਸਾਢੇ ਕੁ ਚੌਂ ਦੀ, ਚੌਂ ਦੀ ਗੱਭਣ ਆ।
ਸਾਢੇ ਚਾਰ ਮਹੀਨੇ ਦੀ ਗੱਭਣ। ਇਹ ਸੂਆ ਕਿੰਨਵਾਂ ਸੂਈ ਹੈ?
ਹਾਂਜੀ, ਚੌਂ ਦੀ ਲਾਲੇ, ਚੌਂ ਦੀ ਲਾਲੇ ਕੋਈ। ਇਹ ਦੂਜਾ ਸੂਆ ਜੀ।
ਅੱਛਾ ਜੀ।
ਹਾਂਜੀ,
ਤੇ ਇਹ ਦੁੱਧ ਦਿੰਦੀ ਹੈ
ਦੁੱਧ ਭਾਈ ਇਸ ਲਈ ਹੈਗਾ ਛੇ ਲੀਟਰ, ਮਿਲਦੀ ਪਹਾੜੇ ਤੇ ਆ, ਤੇ ਚੌਂ ਮਹੀਨੇ ਦੀ ਗੱਭਣ ਜੀ।
ਛੇ ਲੀਟਰ ਪੱਕਾ ਜਿਹੜਾ। ਠੀਕ ਹੈ ਜੀ। ਚੌਵਾਂ ਮਹੀਨੇ ਦੀ ਗੱਭਣ।
ਹਾਂਜੀ,
ਲਓ ਜੀ ਦੋਸਤੋ, ਦੂਜਾ ਸੂਆ ਆਇਆ, ਇਹ ਸੂਣੀ ਹੈ। ਚਾਰ ਮਹੀਨੇ ਦੀ ਗੱਭਣ, ਚੈੱਕ ਪਾਸ, ਦੁੱਧ ਛੇ ਲੀਟਰ ਮੌਕੇ ਦਾ ਤਿਆਰ ਹੋਊਗਾ। ਸੂਏ ਸੋਏ ਪਹੂ ਨੂੰ ਮੇਰੇ ਵੀਰ ਇੱਕ ਟਾਈਮ ਦੋ ਟਾਈਮ ਚੋ ਕੇ ਵੀ ਤਸੱਲੀ ਕਰ ਸਕਦੇ ਹੋ। ਮੱਝ ਦਾ ਦੋਸਤੋ ਕੱਦ ਕਾਠ ਵਜਨ ਵਜੂਦ ਇਹ ਵੀ ਦੋਸਤੋ ਪੂਰੇ ਫੁੱਲ ਹੈਵੀ ਬੋਡੀ weight ਦੀ ਹੈ।
ਪੂਰੀ ਵੱਡੀ ਮੱਝ ਹੈ ਜੀ। ਇਹ ਵੀ ਕੋਈ ਜੇ ਭੈਣ ਭਰਾ ਲੈ ਜੇ, ਨਾਲ ਦੁੱਧ ਹੈਗਾ, ਚਲੋ ਜੇ ਇਹਨਾਂ ਦੁੱਧ ਨੇ ਦੇਈ ਜਾਣਾ ਜੀ, ਉਹਨਾਂ ਦੇ ਕਹਿਣ ਮੁਤਾਬਕ ਉਹ ਆਂਦੇ ਮਹੀਨਾ ਕੁ ਛੱਡਦੇ ਆ, ਤੇ ਅੱਧ ਤੇ ਮਹਾਰਾਜ ਦੀ ਮਿਹਰ ਨੇ ਦੁੱਧ 'ਚ ਕੱਟੀ ਜਾਣਾ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ। ਲਓ ਦੋਸਤੋ, ਆਰਡਰ ਕੁਆਲਿਟੀ ਜਿਹੜੀ ਹੈ ਬਹੁਤ ਸੋਹਣੀ ਤਿਆਰ ਹੈ।
ਦੁੱਧ ਵੀ ਭਾਈ ਦੁੱਧ ਵੀ ਅੱਸੀ ਰੁਪਏ ਲੱਗਣਾ।
ਚਾਰੇ ਥਣ ਗੈਪ 'ਚ ਲੱਗੇ ਹੋਏ, ਕੋਈ ਫੋਟ ਛਾਂਗਣੀ ਨਾਲ।
ਹਾਂਜੀ,
ਚੈੱਕ ਦੋਸਤੋ ਕਰ ਲਿਓ ਜੀ।
ਦਸ ਫੈਨ ਆਉਣੀ ਇਹਦੀ ਕੱਲੀ।
ਅੱਛਾ ਜੀ।
ਹਾਂਜੀ,
ਠੀਕ ਹੈ ਜੀ।
ਬਾਕੀ ਆ ਚੱਡੇ ਚੁੱਡੇ ਦਾ ਫੈਸ਼ਨ ਵੇਖੋ ਤੁਸੀਂ ਐਂ ਬੜੇ।
ਲਓ ਜੀ ਦੋਸਤੋ, ਮੈਂ ਤੁਹਾਨੂੰ ਕਰਵਾ ਦੇਣਾ ਚੈੱਕ ਇੱਕ ਨੇੜ ਤੋਂ।
ਹਾਂਜੀ
ਆ ਲਓ ਜੀ। ਸੱਜਣ ਮੱਝਾਂ ਨੇ ਦੋਸਤੋ ਇਹਨੇ ਬਿਲਕੁਲ ਆਰਡਰ ਤਿਆਰ ਕੀਤਾ ਜੀ।
ਹਾਂਜੀ, ਫਿਰ ਦੁੱਧ ਹੈਗਾ ਨਾ ਭਾਈ ਥੱਲੇ।
ਹੂੰ।
ਹਾਂਜੀ,
ਕੀ ਮੁੱਲ ਕਰਨਾ ਵੀਰੇ ਦਾ?
ਇਹਦਾ ਭਾਈ ਛੋਟਾ ਹੀ ਆ ਭਾ, ਇਹਦਾ ਮੁੱਲ ਭਾਵੇਂ ਕਰਾਉਣ ਨੂੰ ਕੋਈ ਕਰਾ ਲੇ ਸੱਠ ਪੈਂਹਠ ਪਚਵੰਜਾ, ਜੈਸ ਨੂੰ ਪੰਜਾਹ।
ਹਾਂਜੀ ਹਾਂਜੀ। ਪੰਜਾਹ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਦੋਸਤੋ ਪਚਵੰਜਾ ਹਜ਼ਾਰ ਰੁਪਇਆ ਡਿਮਾਂਡ ਹੈ ਤੇ ਪੰਜਾਹ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਤੁਹਾਡਾ ਆਇਆਂ ਦਾ ਗਿਆ ਦਾ ਮੌਕੇ ਤੇ ਮਾਨ ਤਾਂ ਹਲਕਾ ਫੁਲਕਾ ਜ਼ਰੂਰ ਹੋਊਗਾ। ਇਹਦੇ ਨਾਲ ਜਿਹੜੀ ਬੱਧੀ ਆ ਤਿੰਨ ਨੰਬਰ ਦੀ ਮੱਝ ਵੀਰ, ਇਹਦੀ ਡਿਟੇਲ ਦੱਸੀਏ ਆਪਾਂ ਵੀਰ।
ਚੱਲ ਬਤ। ਇਹ ਭਾਈ ਪਹਿਲਾ ਸੂਆ ਸੂਈ ਆ ਤੇ ਮਹੀਨੇ ਦੀ ਬਣੀ ਹੈ ਤੇ ਤਿੰਨਾਂ ਮਹੀਨਿਆਂ ਦੀ ਸੂਈ ਜੀ।
ਇਹ ਕਿੰਨਵਾਂ ਸੂਆ ਸੂਈ? ਅੱਛਾ ਜੀ। ਅੱਛਾ, ਤਿੰਨਾਂ ਮਹੀਨੇ ਸੂਈ ਆ ਤੇ ਇੱਕ ਮਹੀਨਾ ਹੋ ਗਿਆ ਟੀਕਾ ਭਰੇ ਨੂੰ।
ਹਾਂ ਹਾਂਜੀ, ਹਾਂ, ਮੂੰਹੋਂ ਛਿੱਗੀ, ਮੂੰਹੋਂ ਛਿੱਗੀ ਆ ਤੇ ਦੁੱਧ ਦੇ ਸਾਰੇ ਸੱਤ ਲੀਟਰ ਹੋਊਗਾ ਪੱਕਾ।
ਸੂਆ ਪਹਿਲਾ ਸੂਈ ਹੈ। ਦੁੱਧ ਕਿੰਨਾ? ਅੱਛਾ, ਮੂੰਹ ਛਿੱਗੀ। ਹਾਂਜੀ, ਪੱਕਾ ਤਿਆਰ ਹੈ ਜੀ।
ਮਿਲਦੀ ਭਾਲੇ ਤੇ ਬੱਚਾ ਨਹੀਂ ਹੈਗਾ। ਸੂਈ ਨੂੰ ਤਿੰਨ ਮਹੀਨੇ ਹੋਏ ਜੇ ਤੇ ਬਣੀ ਨੂੰ ਮਹੀਨਾ ਆਇਆ।
ਠੀਕ ਹੈ ਜੀ।
ਹਾਂਜੀ,
ਲਓ ਜੀ ਦੋਸਤੋ, ਕੱਦ ਕਾਠ ਮੈਂਹ ਦਾ ਚੈੱਕ ਕਰ ਲਓ, ਪੂਰੀ ਲਿਸਕ ਪੁਸ਼ਕ ਆ।
ਫੈਸ਼ਨ ਵਾਲੀ ਬੜੀ ਹੈ ਜੀ।
ਹਾਂਜੀ ਹਾਂਜੀ ਇਹ ਵੀ ਦੋਸਤੋ ਵੇਖੋ, ਕਰੋ ਚੈੱਕ, ਪੂਰਾ ਕੱਦ ਕਾਠ, ਪੂਰਾ ਫੁੱਲ ਹੈਵੀ ਬਾਡੀ weight, ਚੰਗਾ ਸਟਰੈਚਰ ਹੈ। ਲਓ ਜੀ, ਕਰ ਲਓ ਚੈੱਕ। ਪਹਿਲਾ ਸੂਆ, ਛੇ ਦੰਦ ਤੇ ਦੁੱਧ ਵੀ ਦੋਸਤੋ ਛੇ ਕਿਲੋ ਤਿਆਰ ਹੋਊਗਾ ਮੌਕੇ ਦਾ।
ਸੱਤ ਜੀ।
ਆ ਸੱਤ ਕਿਲੋ।
ਹਾਂਜੀ, ਬਾਕੀ ਨਾ ਠੰਡੀ ਸੀਲ ਆ।
ਠੀਕ ਹੈ ਜੀ। ਇੱਕ ਮਹੀਨਾ ਦੋਸਤੋ ਟੀਕਾ ਲੱਗੇ ਨੂੰ ਹੋ ਗਿਆ ਜੀ।
ਹਾਂਜੀ,
ਜਿਹੜਾ ਕੋਈ ਵੀਰ ਖੜੂਗਾ ਖਰੀਦ ਕੇ, ਉਹਦੀ ਕਿਸਮਤ ਹੈ। ਲੈ ਜਾਓ ਜੀ, ਲੈ ਜਾਓ, ਲੈ ਆ ਲਓ ਜੀ, ਕਰੋ ਚੈੱਕ।
ਸੀਲੀਆਂ ਸੂਲੀਆਂ ਬੜੀਆਂ ਜੀ,
ਠੀਕ ਹੈ, ਸੋਹਣਾ ਦੋਸਤੋ ਅਡਰ ਤਿਆਰ ਕੀਤਾ ਵਾ ਵੀਰ। ਚਵਾਈ ਚੁਈ ਇੱਕ ਨੰਬਰ ਦੀ ਬਰਾਬਰ।
ਵਧੀਆ ਜੀ, ਇੱਕ ਨੰਬਰ।
ਠੀਕ ਹੈ ਜੀ। ਲਓ ਜੀ ਦੋਸਤੋ, ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ।
ਥਣ ਚੱਡਾ ਤੇ ਬਹੁਤਾ ਕੋਰਾ ਜੀ।
ਹਾਂਜੀ ਹਾਂਜੀ
ਆ ਵੇਖੋ,
ਲਓ ਜੀ। ਹਾਂਜੀ ਹਾਂਜੀ ਦੱਸੀ ਡਿਮਾਂਡ ਦੀ।
ਇਹਦਾ ਭਾਜੀ ਛੋਟਾ ਹੀ ਆ ਭਾ, ਮੁੱਲ ਆਪਾਂ ਕੋਈ ਸੱਠ ਪੈਂਹਠ ਪਚਵੰਜਾ ਨਹੀਂ ਕਰਨਾ।
ਹਾਂਜੀ ਹਾਂਜੀ
ਆਪਾਂ ਅੱਜ ਛੋਟੇ ਛੋਟੇ ਭਾਅ ਕਰਨੇ ਜਿਹੜੇ ਲੈਣ ਵਾਲਿਆਂ ਨੂੰ ਤੇ ਆਪਾਂ ਨੂੰ ਵੇਚਣਾ, ਹੋਰ ਮਾਲ ਲਿਆਉਣ ਵਾਲੇ ਬਣੀ।
ਹਾਂਜੀ ਹਾਂਜੀ
ਮੁੱਲ ਜੋ ਮਰਜ਼ੀ ਕਰੀਏ, ਜੱਸ ਨੂੰ ਬਵੰਜਾ ਦੀ ਦਵਾਂਗੇ।
ਬਵੰਜਾ ਹਜ਼ਾਰ ਹੋ ਸਕਦਾ ਮਾਨਤਾਨ।
ਹਾਂਜੀ ਹਾਂਜੀ, ਹਜ਼ਾਰ ਛੱਡ ਦਿੰਦੇ, ਇਕਵੰਜਾ ਦੀ ਦੇ ਦਾਂਗੇ।
ਇਕਵੰਜਾ ਹਜ਼ਾਰ ਰੁਪਏ। ਲਓ ਜੀ ਦੋਸਤੋ, ਬਵੰਜਾ ਹਜ਼ਾਰ ਰੁਪਇਆ ਡਿਮਾਂਡ, ਇਕਵੰਜਾ ਹਜ਼ਾਰ ਰੁਪਏ ਦੇ ਵਿੱਚ ਤੁਹਾਡਾ ਆਇਆ ਕਹਿੰਦਾ ਮੌਕੇ ਤੇ ਮਾਨਤਾਨ ਜ਼ਰੂਰ ਹੋਊਗਾ। ਦੁੱਧ ਦੋਸਤੋ ਸੱਤ ਕਿਲੋ, ਛੇ ਦੰਦ ਮੂੰਹ, ਪਹਿਲਾ ਸੂਆ ਝੋਟੀ ਸੂਈ ਜੀ, ਇੱਕ ਮਹੀਨਾ ਟਾਈਮ ਹੋਗਾ ਟੀਕਾ ਲੱਗੇ ਨੂੰ। ਹਾਂਜੀ,
ਗਾੜੀ ਭਾਜੀ ਅੱਜ ਨਗੀਨਾ ਲਿਆਂਦਾ ਆੜਾ ਐਚ ਐਫ ਗਾਂ ਹੋਈ
ਲਓ ਜੀ, ਆਹ ਕਰੋ ਜੀ ਚੈੱਕ।
ਤੇ ਸੀਲ ਸਲੱਗ ਵੀ ਇਹਦੀ ਵੀ ਭਾਵੇਂ ਨਾ ਜਿੱਦਾਂ ਮਰਜ਼ੀ ਦੋਵਾਂ ਬੰਨੇ ਬਹਿ ਕੇ ਚੋਲੇ।
ਲਓ ਜੀ, ਕਰੋ ਚੈੱਕ ਜੀ।
ਹਾਂਜੀ,
ਲਓ ਲਓ, ਕਰੋ ਚੈੱਕ ਪੂਰੀ ਦੋਸਤੋ, ਸੀਰੀਅਸ ਲੱਗਾ ਮਾਰ ਕੇ ਐਨ ਵਧੀਆ।
ਮੈਂ ਨਾ ਜੀ ਪੂਰੀ ਨਾ ਬਰੀਡ ਵਾਲੀ ਮੈਂ ਆ।
ਠੀਕ ਹੈ ਜੀ, ਪਿਓਰ ਦੋਸਤੋ ਮੋਹਰਾ ਨਸਲ, ਜੈਡ ਬਲੈਕ।
ਹਾਂ ਹਾਂ, ਮੋਹਰਾ। ਤੇ ਚਲੋ ਆਪਾਂ ਨੀ ਕੋ ਆਂਦੇ, ਉਹਨਾਂ ਦੇ ਕਹਿਣ ਮੁਤਾਬਕ ਉਹ ਆਂਦੇ ਆ ਵੀ ਹਰਿਆਣਿਓਂ ਹੀ ਮਹੀਂ ਲਿਆਂਦੀ ਤੇ ਉਹਦੇ ਮਗਰ ਕੱਟੀ ਆ ਜਿਹੜੀ ਉਹਨਾਂ ਪਾਲੀ ਆ।
ਅੱਛਾ ਜੀ।
ਤੇ ਨਸਲ ਕਸਲ ਤੋਂ ਤੇ ਚਲੋ ਬਾਕੀ ਤੇ ਜਿੱਦਾਂ ਦੀ ਭਾਜੀ ਉਹਨਾਂ ਹੈਗੀ ਮੈਂ ਉਸ ਹਿਸਾਬ ਨਾਲ ਆਪਾਂ ਮੁੱਲ ਕਰ ਦੇਣਾ।
ਹਾਂਜੀ ਹਾਂਜੀ
ਥਣ ਚੱਡੇ ਤੋਂ ਤੇ ਭਾਜੀ ਉਹਨਾਂ ਹੀ ਚੱਡਾ ਗਾਂ ਤੇ ਉਹਨਾਂ ਹੀ ਪਛਾਂ।
ਠੀਕ ਹੈ ਜੀ। ਚਮੜੀ ਦੋਸਤੋ ਬਿਲਕੁਲ ਬਰੀਕ ਆ, ਚੈੱਕ ਕਰ ਲਓ।
ਹਾਂਜੀ ਹਾਂਜੀ, ਸੂਈ ਮਹੀਨੇ ਦੀ ਇਹ ਮੈਂ ਉਹਨਾਂ ਸਾਂਭੀ ਨਹੀਂ ਸੀ ਭਾਜੀ ਇਹਦੀ।
ਠੀਕ ਹੈ ਜੀ।
ਅੱਠ ਲੀਟਰ ਦੁੱਧ ਜਿਹੜਾ ਪੱਕਾ ਆਊਗਾ ਉਹਨੇ ਥੱਲੇ।
ਠੀਕ ਹੈ, ਜਿਹੜਾ ਤਿਆਰ ਹੈ ਹੁਣ।
ਹਾਂਜੀ ਹਾਂਜੀ, ਤੇ ਜੇ ਚਲੋ ਕੋਈ ਸੇਵਾ ਕਰੇ।
ਠੀਕ ਹੈ ਜੀ। ਸੂਆ ਕਿੰਨਵਾਂ ਸੂਈ ਹੈ?
ਸੂਆ ਭਾਜੀ ਦੂਜਾ ਤੇ ਬਾਕੀ ਭੈਣ ਭਰਾਵਾਂ ਦੇ ਗਾਰੀ ਆ ਸਾਰਾ ਕੁਛ।
ਦੂਜਾ ਸੂਆ ਸੂਈ। ਠੀਕ ਹੈ ਜੀ, ਕੱਢੀਏ ਬਾਹਰ ਨੂੰ।
ਹਾਂਜੀ
ਲਓ ਜੀ ਦੋਸਤੋ, ਡਿਪੈਂਡ ਤੁਹਾਡੇ ਤੇ ਕਰਦੀ ਹੈ। ਸੂਆ ਵੀਰ ਦੇ ਕਹਿਣ ਮੁਤਾਬਕ ਦੂਜਾ ਸੂਈ ਆ, ਅੱਠ ਕਿਲੋ ਦੁੱਧ ਜਿਹੜਾ ਮੌਕੇ ਦਾ ਤਿਆਰ ਹੈ ਮੈਂ ਰੱਖਾ।
ਹਾਂਜੀ, ਮੈਂ ਨਾ ਭਾਜੀ ਚਵਾਈ ਤੇ ਏਡੀ ਚੰਗੀ ਆ ਵੀ ਪੁੱਛੋ ਹੀ ਨਾ ਦੇ।
ਠੀਕ ਹੈ ਜੀ।
ਤੇ ਬਾਕੀ ਤੇ ਆ ਵੀ ਭਾਗ ਹੀ ਇੰਨਾ ਕਰਮਾਂ ਵਾਲੀ ਨੂੰ ਲੱਗਾ ਵੀ ਜੇ ਕੋਈ ਵੰਡ ਵੁੰਡ ਦੀ ਸੇਵਾ ਚੰਗੀ ਕਰੇ।
ਠੀਕ ਹੈ ਜੀ।
ਮੈਂ ਨਹੀਂ ਏਡੇ ਕੋਈ ਜ਼ਿਆਦੀ ਸੇਵਾ ਨਹੀਂ ਬੰਦਿਆਂ ਦੀ ਹੈਗੀ ਜਿੰਨਾ ਤੁਹਾਡੇ ਦੀ।
ਹਾਂਜੀ ਹਾਂਜੀ ਦੋਸਤੋ, ਬਿਲਕੁਲ ਕਾਗਜ਼ ਵਰਗੀ ਬਰੀਕ ਚਮੜੀ ਪਤਲੀ ਦੀ।
ਹਾਂਜੀ ਹਾਂਜੀ,
ਲਓ ਜੀ, ਚੈੱਕ ਕਰੋ।
ਚੱਡਾ ਇਹਦਾ ਦੂਜੇ ਬੰਨੇ ਜਾਣ ਹੀ ਨਹੀਂ ਦਿੰਦਾ।
ਲਓ ਜੀ, ਕਰੋ ਚੈੱਕ ਜੀ। ਆ ਲਓ ਜੀ ਦੋਸਤੋ, ਪੂਰੀ ਫੁੱਲ ਬਰੀਡ ਹੈ। ਆ ਲਓ ਜੀ ਦੋਸਤੋ, ਅਡਰ ਕੁਆਲਿਟੀ ਜਿਹੜੀ ਹੈ ਬਹੁਤ ਵਧੀਆ ਤਿਆਰ ਕੀਤੀ ਹੈ।
ਬਹੁਤ ਹੀ ਭਾਈ ਚੰਗੀ ਆ ਜੀ, ਗਾਵਾਂ ਵਾਂਗੂ ਆਂਗੇ।
ਹਾਂਜੀ ਹਾਂਜੀ ਆ ਗਾੜ ਵੀ ਦੋਸਤੋ ਕਾਫੀ ਦਿਖਾਉਂਦੀ ਹੈ ਤੇ ਪਿਛਾੜ ਵੀ।
ਮੈਂ ਨਾ ਉਹਨਾਂ ਦਾ ਗਾੜ ਚੱਡਾ ਉਹਨਾਂ ਹੀ ਪਛਾੜ ਲਿਆ।
ਹਾਂਜੀ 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 ਲਓ ਜੀ ਦੋਸਤੋ, ਚਮੜੀ ਦੋਸਤੋ ਦੀ ਕਰੋ ਚੈੱਕ ਜੀ।
ਬਾਕੀ ਭਾਅ ਇਹਦਾ ਆਪਾਂ ਐ ਛੋਟਾ ਕਰ ਦੇਣਾ ਜਿੱਦਾਂ ਦਾ ਡੰਗਰ ਨਾ।
ਠੀਕ ਹੈ ਜੀ।
ਸੂਆ ਦੂਜਾ ਤੇ ਸੂਈ ਨੂੰ ਆਂਦੇ ਮਹੀਨਾ ਆਇਆ ਜੀ, ਤੇ ਦੁੱਧ ਆਂਦੇ ਵੀ
ਠੀਕ ਹੈ ਜੀ।
ਆ ਲਓ ਜੀ, ਕਰੋ ਚੈੱਕ ਦੋਸਤੋ, ਵੇਖੋ ਜੀ ਇਹਦਾ ਆਰਡਰ, ਥਾਣ ਵੇਖੋ ਦੋਸਤੋ ਦੋਸਤੋ।
ਜ਼ਿਆਦਾ ਨਹੀਂ ਆਪਾਂ ਆਂਦੇ, ਪਿਛਲੇ ਸੂਏ ਉਹ ਆਂਦੇ ਵੀ ਬਾਰਾਂ ਲੀਟਰ ਤੇਰਾਂ ਦੁੱਧ ਦਿੱਤਾ ਮੈंने, ਤੇ ਐਰਕੀ ਉਹਨਾਂ ਨੂੰ ਕੋਈ ਤੁਹਾਨੂੰ ਬਸ ਘਰਾਂ 'ਚ ਸੌ ਕਮਜ਼ੋਰੀਆਂ ਹੁੰਦੀਆਂ, ਮਜਬੂਰੀਆਂ, ਤੇ ਕੋਈ ਨਾ ਉਹਨਾਂ ਦਾ ਬੰਦਾ ਹੋ ਗਿਆ ਤਾਂ ਥਾਂ ਤਾਂ ਕਰਕੇ ਉਹਨਾਂ ਨੂੰ ਸਾਂਭ ਨਹੀਂ ਹੋਈ ਡੰਗਰਾਂ ਦੀ ਜੀ ਭਾਈ।
ਠੀਕ ਹੈ ਜੀ। ਹੂੰ ਠੀਕ ਹੈ ਜੀ। ਚਲੋ ਸ਼ਾਗਵਾਰ ਤੁਹਾਨੂੰ ਸੰਸਾਰ ਹੈ ਚੱਲਦਾ ਜੀ।
ਹਾਂਜੀ, ਮਜਬੂਰੀ ਦਾ ਕਰਕੇ ਦਿੱਤੀ ਉਹਨਾਂ। ਤੇ ਬਾਕੀ ਇਹ ਆ ਵੀ ਜੇ ਕੋਈ ਜਿੱਦਾਂ ਸੀਲ ਸੂਲ ਆ ਨਾ ਮੈਂ ਨਸਲ ਕਸਲ ਵਾਲੀ, ਤੇ ਜੇ ਕੋਈ ਸਾਂਭੇ ਤੇ ਗਾਂ ਵੀ ਇਹ ਆ ਵੀ ਚਾਰ ਪੈਸੇ ਦਊਗੀ, ਤੇ ਹੁਣ ਵੀ ਇਹਨੇ ਦੁੱਧ ਵੱਧ ਜਾਣਾ ਕਰਮ ਵਾਲੀ ਨੇ, ਸੇਵਾ ਸੁਵਾ ਕੀਤੀ ਚੰਗੀ।
ਹਾਂ ਹਾਂਜੀ, ਦੇ ਸਕਦੀ ਹੈ ਨਾ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਰੀਏ ਇਹਦਾ ਮੁੱਲ ਜੀ।
ਮੁੱਲ ਭਾਜੀ ਇਹਦਾ ਭਾਵੇਂ ਕੋਈ ਕਰਾਲੇ ਉਦਾਂ ਦੇ ਹੋਰ ਕਿਸੇ ਅੱਡੇ ਤੇ ਹੋਵੇ ਤੇ ਮੁੱਲ ਇਹਦਾ ਲੱਖ ਵੀ ਕਰਨਾ, ਸੱਤਰ ਪਝੱਤਰ ਵੀ ਕਰਨਾ, ਆਪਣੇ ਭਾਅ ਬਿਲਕੁਲ ਜਾਇਜ਼ ਹੁੰਦੇ।
ਹੂੰ ਹਾਂਜੀ,
ਮੁੱਲ ਕਰਾਲੇ ਭਾਵੇਂ ਕੋਈ ਪੈਂਹਠ ਜੋ ਮਰਜ਼ੀ, ਸੱਠ ਹਜ਼ਾਰ ਪੂਰੇ ਦੇ ਦੇਈਏ।
ਸੱਠ ਹਜ਼ਾਰ ਚੋਂ ਕਿੰਨਾ ਕੁ ਮਾਨ ਦੇਣਾ ਸਰ?
ਜੈਸ ਨੂੰ ਪਚਵੰਜਾ ਦੀ ਭਾਜੀ ਜਾਨ।
ਪਚਵੰਜਾ ਹਜ਼ਾਰ।
ਹਾਂਜੀ ਹਾਂਜੀ।
ਲਓ ਜੀ ਦੋਸਤੋ, ਬਿਲਕੁਲ ਨਿੱਕਾ ਜਿਹਾ ਮੁੱਲ, ਦੁੱਧ ਅੱਠ ਕਿਲੋ ਤਿਆਰ ਜੇ ਮੌਕੇ ਦਾ।
ਵੇਖੋ ਜਿੱਦਾਂ ਮਰਜ਼ੀ ਜੀ, ਸਾਰਿਆਂ ਨਾਲੋਂ ਖਰੀ ਮਹੀਂ ਜੇ ਸਾਰਿਆਂ ਨਾਲ।
ਹਾਂਜੀ ਹਾਂਜੀ। ਤੇ ਵਜਨ ਵਜੂਦ ਵੀ ਦੋਸਤੋ ਪੂਰਾ, ਸੂਆ ਦੂਜਾ ਮੰਨ ਲਿਓ ਕੋਈ ਤੀਜਾ ਮੰਨ ਲਿਓ, ਤੁਹਾਡੇ ਸਾਹਮਣੇ ਹੀ ਹੈ। ਮੁੱਲ ਵੀ ਦੋਸਤੋ ਅੱਜ ਕੱਲ੍ਹ ਬਿਲਕੁਲ ਜਾਇਜ਼ ਹੈ, ਅੱਠ ਕਿਲੋ ਦੁੱਧ ਮਿਲਣਾ ਦੋਸਤੋ ਤੁਹਾਨੂੰ।
ਹਾਂਜੀ।
ਤੇ ਇਹਦੇ ਨਾਲ ਜਿਹੜੀ ਬੱਧੀ ਮੱਝ ਵੀ, ਇਹਦੀ ਦੱਸੀਏ ਡਿਟੇਲ ਆਪਾਂ।
ਇਹ ਵੀ ਭਾਜੀ ਸੂਆ ਦੂਜਾ, ਸੂਈ ਨੂੰ ਸੂਈ ਨੂੰ ਇਹਨੂੰ ਵੀ ਹੋਏ ਜੇ ਢਾਈ ਤਿੰਨ ਮਹੀਨੇ ਤੇ ਬਣੀ ਨੂੰ ਮਹੀਨਾ ਆਇਆ ਜੇ ਇਹਨੂੰ।
ਹਾਂਜੀ, ਇਹਦਾ ਵੀ ਕੱਦ ਕਾਠ ਦੋਸਤੋ ਚੈੱਕ ਕਰ ਲਓ। ਅੱਛਾ, ਇਹਨੂੰ ਬਣੀ ਨੂੰ ਮਹੀਨਾ ਹੋ ਗਿਆ।
ਹਾਂਜੀ, ਦੁੱਧ ਸੱਤ ਲੀਟਰ ਦੇ ਥੱਲੇ।
ਠੀਕ ਹੈ। ਦੋਵੇਂ ਮੱਝਾਂ ਦੋਸਤੋ ਕੱਦ ਕਾਠ ਹੈ ਬਿਲਕੁਲ ਇੱਕੋ ਜਿਹਾ ਬਰਾਬਰ, ਪੂਰੀਆਂ ਰਾਜੀ, ਪੂਰੀਆਂ ਜੰਮੀਆਂ ਪਲੀਆਂ, ਕਰ ਲਓ ਚੈੱਕ। ਲਓ ਜੀ। ਹਾਂਜੀ, ਦੁੱਧ ਅੱਠ ਕਿਲੋ ਤਿਆਰ ਹੈ ਜੀ, ਸੱਤ ਕਿਲੋ।
ਨਹੀਂ ਜੀ ਸੱਤ, ਦੁੱਧ ਸੱਤ ਲੀਟਰ ਆ, ਸੂਈ ਨੂੰ ਤਿੰਨ ਮਹੀਨੇ ਤੇ ਬਣੀ ਨੂੰ ਮਹੀਨਾ ਆਇਆ, ਸੂਆ ਦੂਜਾ ਜੀ।
ਤੇ ਸੂਆ ਕਿੰਨਾ ਸੂਈ? ਦੂਜਾ ਸੂਆ ਸੂਈ।
ਹਾਂਜੀ।
ਲਓ ਜੀ ਦੋਸਤੋ, ਤਿੰਨ ਮਹੀਨੇ ਦਾ ਟਾਈਮ ਸੂਈ ਨੂੰ ਹੋ ਗਿਆ, ਇੱਕ ਮਹੀਨੇ ਦਾ ਟਾਈਮ ਟੀਕਾ ਲੱਗੇ ਨੂੰ ਹੋ ਗਿਆ ਜੀ। ਸੱਤ ਕਿਲੋ ਦੁੱਧ ਮੌਕੇ ਦਾ ਤਿਆਰ ਹੈ ਜੀ। ਆ ਲਓ ਜੀ, ਕਰੋ ਚੈੱਕ ਦੋਸਤੋ, ਬਹੁਤ ਵਧੀਆ ਮੱਝਾਂ ਬਿਲਕੁਲ ਜਾਇਜ਼ ਰੇਟ ਦੇ ਵਿੱਚ।
ਨਹੀਂ ਭਾ ਪਾਇਆ ਬਿਲਕੁਲ ਸੁੱਟ ਕੇ ਕੀਤੇ ਅੱਜ, ਜਿਹੜਾ ਭੈਣ ਭਰਾ ਕੋਈ ਇਹ ਨਾ ਆਖੇ ਵੀ
ਹਾਂਜੀ ਹਾਂਜੀ। ਲਓ ਜੀ, ਬਿਲਕੁਲ ਦੋਸਤੋ।
ਹੁਣ ਲੈਣਾ ਅਗਲੇ ਦੇ ਵਾਸਤੇ ਆਈ, ਚਲੋ ਜਿਹੜਾ ਕਿਸੇ ਨੇ ਭੈਣ ਭਰਾ ਲੈਣਾ ਆ ਜਿੱਦਾਂ ਦਾ ਬਜਟ ਹੈ ਨਹੀਂ ਗੱਲ, ਆਪਾਂ ਸਾਰੇ ਬਜਟ ਹੀ ਲੈਣ ਤੇ ਅੱਜ।
ਹਾਂਜੀ ਹਾਂਜੀ ਹਾਂਜੀ। ਚਮੜੀ ਦੇ ਵਿੱਚ ਦੀ ਦੋਸਤੋ ਕੱਲੀ ਕੱਲੀ ਹੱਡੀ ਮਾਈ ਦੀ ਦਿਖਦੀ ਹੈ, ਚੈੱਕ ਕਰ ਲਿਓ, ਇੰਨੀ ਬਰੀਕ ਚਮੜੀ ਜੇ। ਲਓ ਜੀ, ਕਰੋ ਚੈੱਕ। ਬਾਕੀ ਦੋਸਤੋ ਮੱਝ ਜਿਹੜੀ ਖਲੋਤੀ ਕਰਮਾਂ ਦੀ ਲੈਂਥ ਚੈੱਕ ਕਰ ਸਕਦੇ ਹੋ। ਲਓ ਜੀ, ਵੀਰ ਦੇ ਮੋਢੇ ਦੇ ਬਰਾਬਰ ਆਉਂਦੀ ਜੀ। ਹਾਂਜੀ,
ਭਾਜੀ ਮੁੱਲ ਕਰਾ ਲਏ ਭਾਵੇਂ ਕੋਈ ਪੈਂਹਠ ਤੇ ਭਾਵੇਂ ਕਰਾ ਲਏ ਸੱਠ, ਪਚਵੰਜਾ ਦੀ ਦੇ ਦਈਏ।
ਕਿੰਨਾ ਕੁ ਮੰਨਦਾ ਸਰ?
ਜੱਸ ਨੂੰ ਬਵੰਜਾ ਦੀ ਜਾਨ।
ਬਵੰਜਾ ਬਰਾਬਰ ਹੀ ਹੋ ਗਈਆਂ, ਇੱਕ ਬਵੰਜਾ ਅੱਗੇ ਵੀ ਕੀਤਾ ਆਪਾਂ ਮੁੱਲ।
ਹਾਂਜੀ ਹਾਂ ਹਾਂਜੀ, ਉਹ ਉਹਦਾ ਕੀਤਾ ਸੀ ਜੀ ਬਵੰਜਾ, ਉਹਦਾ ਪੰਜਾਹ ਕੀਤਾ, ਫੇਰ ਦੱਸ ਦੇਣੇ ਕੋਈ ਨਹੀਂ ਅੱਗੇ, ਬਾਕੀ ਆਪਾਂ ਦੱਸਤਾ ਜੀ ਜਿੱਦਾਂ, ਚਲੋ ਮਾਨਤਾਨ ਕਰ ਦਾਂਗੇ ਭੈਣ ਭਰਾ ਦਾ ਘਰੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਮੁੱਲ ਬਿਲਕੁਲ ਜਾਇਜ਼ ਹੀ ਆ, ਭਾਵੇਂ ਕੋਈ ਵੀਰ ਕਹਿੰਦਾ ਪਚਵੰਜਾ ਹਜ਼ਾਰ ਰੁਪਇਆ ਕਰਾ ਲੇ।
ਭਾਜੀ ਡੰਗਰਾਂ ਦੇ ਹਿਸਾਬ ਨਾਲ, ਦੁੱਧ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਰੇਟ ਹੈ। ਜੇ ਕੋਈ ਭੈਣ ਭਰਾ ਚੋਣ ਵਾਲਾ ਵੇਚਣ ਵਾਲਾ ਵੀ ਖੜੂਗਾ ਤੇ ਉਹਨੂੰ ਵੀ ਨਫਾ ਦੇਣਗੇ, ਜੇ ਕੋਈ ਚੋਣ ਵਾਲੀਆਂ ਖਾਣਾ ਤੇ ਫੇਰ ਗਾਂਹ ਬਣਾ ਕੇ ਮਈਆਂ ਫੇਰ ਅੱਧ ਦੇਣਗੇ।
ਠੀਕ ਹੈ ਜੀ, ਨਫਾ ਦੇ ਕੇ ਠੀਕ ਹੈ ਜੀ।
ਹਾਂਜੀ ਹਾਂਜੀ।
ਮੁੱਲ ਦੋਸਤੋ ਬਿਲਕੁਲ ਜਾਇਜ਼। ਪੰਜ ਨਗ ਤੁਹਾਨੂੰ ਦਿਖਾਏ ਵੀਡੀਓ ਵਿੱਚ, ਪੰਜੇ ਨਗ ਸੂਏ ਸਵਾਏ ਮੇਰੇ ਵੀਰ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਓ। ਦੋ ਮੱਝਾਂ ਦੋਸਤੋ ਤੋਕੜ ਗੱਬਣ ਤੇ ਦੂਜੀਆਂ ਦੋਸਤੋ ਜਿਹੜੀਆਂ ਤਿੰਨ ਮੱਝਾਂ ਵਾ ਸੂਈਆਂ ਸਵਾਈਆਂ ਹੀ ਜੀ।
ਐਡਰੈਸ ਇੱਕ ਵਾਰੀ ਵੀਰ ਦਾ ਮੈਂ ਫੇਰ ਬੋਲ ਦਿੰਦਾ, ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਹੋਰਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਈ ਹੈ। ਫੋਨ ਨੰਬਰ ਵੀਰ ਆਪਣਾ ਇੱਕ ਵਾਰੀ ਫੇਰ ਬੋਲ ਦੇ।
ਫੋਨ ਨੰਬਰ ਹੈਗਾ ਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹਾਂਜੀ,
ਬਾਕੀ ਭਾਜੀ ਹੱਥ ਜੋੜ ਕੇ ਇਹੋ ਬੇਨਤੀ ਹੈ ਵੀ ਘਰੇ ਆ ਕੇ ਤਸੱਲੀ ਕਰਕੇ ਖੜੋ, ਜਿਹੜਾ ਡੰਗਰ ਚੰਗਾ ਲੱਗਦਾ ਫਿਰ ਖੜੋ।
ਤਸੱਲੀ ਆਪਣੀ ਜ਼ਰੂਰ ਕਰੋ ਹੈ ਨਾ।
ਤੇ ਬਾਕੀ ਜਿਹੜਾ ਦੋ ਮਹੀਆਂ ਲਊਗਾ ਨਾ, ਅੱਜ ਫੇਰ ਆਫਰ ਲਾ ਦੇਣੇ, ਭਾਅ ਤੇ ਆਪਣੇ ਜਾਇਜ਼ ਹੀ ਹੁੰਦੇ ਆ।
ਠੀਕ ਹੈ ਜੀ। ਹੂੰ ਹਾਂਜੀ ਹਾਂਜੀ।
ਜਿਹੜਾ ਜੋੜਾ ਲਵੇ ਤੇ ਪਹੁੰਚ ਕਰ ਦਾਂਗੇ ਸੌ ਕਿਲੋਮੀਟਰ ਤੱਕ।
ਅੱਛਾ, ਜੋੜੇ 'ਚ ਸੌ ਕਿਲੋਮੀਟਰ ਦੀ ਪਹੁੰਚ।
ਹਾਂਜੀ, ਸੌ ਕਿਲੋਮੀਟਰ ਤੋਂ ਗਾਂਹ ਨਹੀਂ, ਭੈਣ ਭਰਾ ਕਈ ਮੁੜ ਕੇ ਡੰਗਰ ਲੈ ਕੇ ਕਈ ਆ ਦਿੰਦੇ ਸੌ ਕਿਲੋਮੀਟਰ ਤੱਕ ਤੂੰ ਦੇ ਦੇ ਕਿਰਾਇਆ ਤੇ ਗਾੜੀ ਅਸੀਂ ਦੇ ਦਿੰਦੇ।
ਠੀਕ ਠੀਕ ਠੀਕ।
ਸੌ ਕਿਲੋਮੀਟਰ ਤੱਕ ਚੱਲ ਕਰ ਦਾਂਗੇ, ਗਾੜੀ ਅਗਲਾ ਆਪਦਾ ਆਪੇ ਲਾ ਲੇ ਕਿਰਾਇਆ।
ਆਪਣੀ ਦੋਸਤੋ ਆਫਰ ਲਾਤੀ ਵੀਰ ਨੇ ਆਪਣੇ ਫਾਰਮ ਤੇ।
ਜੇ ਕੋਈ ਦੂਰ ਦਾ ਵੀ ਹੁਣ ਸੌ ਕਿਲੋਮੀਟਰ ਤੋਂ ਗਾਂਹ ਦਾ ਆਪਦਾ ਕਿਰਾਇਆ ਲਾ ਲੇ, ਸੌ ਕਿਲੋਮੀਟਰ ਤੱਕ ਮੈਂ ਦੇ ਦੂੰਗਾ।
ਹਾਂ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਸੌ ਕਿਲੋਮੀਟਰ ਤੱਕ ਬਾਨਾ ਜੇ ਅਪ ਡਾਊਨ ਜਿਹੜਾ ਵਾ ਤਿੰਨ ਹਜ਼ਾਰ ਰੁਪਈਆ, ਭਾਵੇਂ ਅਗਲਾ ਤਿੰਨ ਹਜ਼ਾਰ ਹੱਥੀਂ ਚੜਾ ਲੇ ਤੇ ਭਾਵੇਂ ਕਿਰਾਇਆ ਦਵਾ ਲੇ।
ਤਿੰਨ ਹਜ਼ਾਰ ਰੁਪਇਆ, ਹਾਂਜੀ। ਹਾਂ, ਕਿਰਾਇਆ ਦਵਾ ਲਿਓ, ਉਹ ਜਿੱਦਾਂ ਮਰਜ਼ੀ ਅਗਲੇ ਹੈ ਨਾ।
ਹਾਂਜੀ ਹਾਂਜੀ, ਜੋੜੇ ਨਾਲ ਚੱਲਣਾ ਜੇ ਆਫਰ।
ਠੀਕ ਹੈ ਜੀ। ਠੀਕ, ਜੋੜੇ ਦਾ ਹੈ ਨਾ।
ਹਾਂਜੀ।
ਠੀਕ ਹੈ। ਲਓ ਦੋਸਤੋ, ਆਫਰ ਵੀਰ ਨੇ ਲਾਤੀ ਆ, ਸੌ ਕਿਲੋਮੀਟਰ ਤੱਕ ਜੋੜੇ ਦੀ ਪਹੁੰਚ ਹੋਊਗੀ। ਬਾਕੀ ਜਿਹੜੇ ਵੀਰ ਨੂੰ ਜਿਹੜਾ ਪਸ਼ੂ ਪਸੰਦ ਆਊਗਾ, ਵੀਰ ਦਾ ਨੰਬਰ ਫੋਨ ਦਾ ਸਕਰੀਨ ਤੇ ਚੱਲੂਗਾ, ਵੀਰ ਨਾਲ ਤੁਸੀਂ ਫੋਨ ਤੇ ਗੱਲਬਾਤ ਕਰਕੇ ਤੇ ਸੌਦਾ ਪੁਖਤਾ ਕਰ ਸਕਦੇ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।